ਹਾਂਜੀ, ਸ਼ਾਲ ਸੂਟ ਦਾ ਡਿਜ਼ਾਈਨ ਚੈੱਕ ਕਰ ਲਓ ਜੀ, ਬੜਾ ਹੀ ਅਲਟੀਮੇਟ ਡਿਜ਼ਾਈਨ ਹੈ। ਪਿਓਰ ਪਸ਼ਮੀਨਾ ਕੱਪੜਾ ਲੱਗਿਆ ਹੋਇਆ ਹੈ, ਸ਼ਾਲ ਸੂਟ ਪਸ਼ਮੀਨਾ। ਲਓ, ਡਿਜ਼ਾਈਨ ਚੈੱਕ ਕਰ ਲਓ ਜੀ, ਬੜਾ ਅਲਟੀਮੇਟ ਡਿਜ਼ਾਈਨ ਹੈ। ਪੰਜ ਸੌ ਰੁਪਏ ਦੇ ਵਿੱਚ ਬਹੁਤ ਸੋਹਣੀ ਸੇਲ ਚੱਲ ਰਹੀ ਹੈ ਇਹਨਾਂ ਸੂਟਾਂ ਦੀ। ਰੰਗ ਚਾਰ ਨੇ ਜੀ, ਚਾਰ ਹੀ ਰੰਗ ਪੂਰੇ ਸੋਹਣੇ ਨੇ। ਲਓ ਜੀ, ਰੰਗ ਚੈੱਕ ਕਰ ਲਓ। ਪਹਿਲਾ ਰੰਗ ਕੋਪਰ ਸੀ, ਸੈਕੰਡ ਕਲਰ ਆ ਗਿਆ ਮਹਿੰਦੀ ਕਲਰ ਜੀ। ਬੜਾ ਪਿਆਰਾ ਡਿਜ਼ਾਈਨ ਹੈ ਜੀ, ਪਿਓਰ ਪਸ਼ਮੀਨੇ ਦੇ ਉੱਪਰ ਪੰਜ ਸੌ ਰੁਪਏ ਦੇ ਵਿੱਚ। ਬਾਜ਼ਾਰ ਦੇ ਵਿੱਚ ਵਿਕ ਰਿਹਾ ਇਹ ਸੱਤ ਅੱਠ ਸੌ ਰੁਪਇਆ। ਤੁਹਾਨੂੰ ਸੱਤ ਅੱਠ ਸੌ ਰੁਪਏ ਲਾਉਣ ਦੀ ਲੋੜ ਨਹੀਂ, ਸਾਨੂੰ ਆਨਲਾਈਨ ਆਰਡਰ ਦਿਓ ਜਾਂ ਤਾਂ ਆਪਣੀ ਦੁਕਾਨ ਤੇ ਵਿਜ਼ਿਟ ਕਰੋ ਜੀ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਲਓ ਜੀ, ਥਰਡ ਕਲਰ ਚੈੱਕ ਕਰ ਲਓ ਜੀ। ਥਰਡ ਕਲਰ ਆ ਗਿਆ ਜੀ ਲਾਈਟ ਮਸਟਰਡ, ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਕੰਟਰਾਸਟ ਦੇ ਵਿੱਚ ਸ਼ਾਲ ਲੱਗੇ ਹੋਣੇ ਸਾਰਿਆਂ ਦੇ। ਪੰਜ ਸੌ ਰੁਪਏ ਦੇ ਵਿੱਚ ਪਿਓਰ ਪਸ਼ਮੀਨੇ ਦਾ ਸੂਟ। ਲਓ ਜੀ, ਚੌਥਾ ਰੰਗ ਹੈਗਾ ਜੀ ਲਾਈਟ ਮਹਿੰਦੀ, ਬੜਾ ਪਿਆਰਾ ਆਰਟੀਕਲ ਹੈ। ਪਿਓਰ ਪਸ਼ਮੀਨਾ ਕੱਪੜਾ ਰਹੂ ਜੀ, ਹੈਵੀ ਪਸ਼ਮੀਨਾ ਪੂਰਾ, ਪੰਜ ਸੌ ਰੁਪਏ ਦੇ ਵਿੱਚ। ਲਓ ਜੀ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ, ਮੋਬਾਈਲ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ।